ਸੋ ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਕੀ ਹਾਲ ਚਾਲ? ਆਪਾਂ ਜੀ Amritsar, ਅੱਜ ਆਪਣੇ ਛੋਟੇ ਗੁਰਵਾਰਸ ਦਾ ਬਰਥਡੇ ਸੀਗਾ। ਸੋ ਆਪਾਂ ਇੱਕ ਨਾ ਫਿਸ਼ ਐਕੁਏਰੀਅਮ ਲੱਗਾ ਜੀ new Amritsar ਦੇ ਵਿੱਚ। ਆਪਾਂ ਪਹਿਲਾਂ ਤਾਂ ਨਾ ਬੱਚੇ ਨੂੰ ਪਹਿਲਾਂ ਹੈਪੀ ਬਰਥਡੇ ਕਹਿ ਦਿਓ। Happy birthday.
Happy birthday.
Thank you ਕਹਿ ਦਿਓ। Thank you.
Thank you.
Thank you. ਤੇ ਸੋ ਆਪਾਂ ਤੁਹਾਨੂੰ ਵਿਖਾਉਣੇ ਇਹਦੇ ਚ ਕੀ ਵੇਖਣ ਵਾਲਾ, ਕੀ ਨਹੀਂ ਵੇਖਣ ਵਾਲਾ ਚੀਜ਼, ਠੀਕ ਹੈ ਜੀ। ਸੋ ਸ਼ਾਪਸ ਵੀ ਲੱਗੀਆਂ, ਸਟਾਲ ਵੀ ਲੱਗੇ ਆ ਇੱਥੇ, ਤੇ ਪਰ ਇਹ ਬੱਚਿਆਂ ਲਈ ਜਾਂ ਵੱਡਿਆਂ ਲਈ ਕੀ ਕਹਿ ਸਕਦੇ ਆਪਾਂ, ਝੂਲੇ ਉਹ ਵੀ ਲੱਗੇ ਆ। ਉਧਰ ਵੀ ਤੁਹਾਨੂੰ ਵਿਖਾਵਾਂਗੇ, ਪਹਿਲਾਂ ਵਿਖਾਉਣੇ ਤੁਹਾਨੂੰ ਫਿਸ਼, ਜਿਸ ਕਰਕੇ ਆਪਾਂ ਇਹ ਵੇਖਣ ਕਰਕੇ ਫਿਸ਼ ਐਕੁਏਰੀਅਮ। ਔਰ ਟਿਕਟ ਕਾਊਂਟਰ ਹੈਗੇ ਨੇ। ਸੋ ਪਰ ਪਰਸਨ ਇਹਦੀ ਟਿਕਟ ਹੈਗੀ ਆ, ਰੱਬ ਤੁਹਾਡਾ ਭਲਾ ਕਰੇ, ਸੌ ਰੁਪਈਆ। ਇਹ ਆਪਣੇ ਵ- ਜਨਤਾ ਵਾਹਵਾ ਸੀਗੀ। ਸੋ ਤੁਸ ਆਓ ਉਹਨਾਂ ਨੂੰ ਲੈ ਕੇ ਅੰਦਰ ਚੱਲਦੇ, ਨਾਲ ਤੁਹਾਨੂੰ ਵਿਖਾਉਣੇ ਆ ਕੀ ਕੀ ਚੀਜ਼ ਵੇਖਣ ਵਾਲੀ ਆ। ਜਦੋਂ ਆਪਾਂ ਐਂਟਰੀ ਕਰਦੇ ਆ, ਅੰਦਰ ਵੜਦੇ ਸਾਰ ਹੀ ਤੁਹਾਨੂੰ ਫਿਸ਼ ਵੇਖਣ ਨੂੰ ਵੇਖ- ਮਿਲ ਜਾਣਗੀਆਂ, ਵੱਖਰਾ ਹੀ ਨਜ਼ਾਰਾ। ਇੱਧਰ ਦੇਖੋ, ਆ ਕਿੰਨੀਆਂ ਸੋਹਣੀਆਂ ਹਨਾ ਵਾਰਸ ਆਸ਼ ਯੇ ਕਲੈਪਿੰਗ ਕਰ ਦੋ। ਯੇ ਸਰਗੁਣ ਸੋਹਣੀ ਹੈ। ਓ ਆ ਕਿੰਨੀ ਕਲਰਫੁੱਲ ਹੈ ਨਾ। ਇਹਨਾਂ ਦੇ ਉੱਪਰ ਨਾਮ ਹੀ ਲਿਖੇ ਹੋਣੇ ਆ ਕਈਆਂ ਦੇ, ਕਈਆਂ ਦੇ ਮਿਟ ਚੁੱਕੇ ਆ। ਕਿਹੜੀ ਕਿਹੜੀ ਪ੍ਰਜਾਤੀ ਆ ਜਾਂ ਕਿਹੜੀ ਕਿਹੜੀ ਫਿਸ਼ ਆ। ਵਾਈਟ ਵਾਲੀ ਬਹੁਤ ਸੋਹਣਾ ਬਣਾਇਆ, ਕਿਉਂਕਿ ਫੋਰਨ ਕੰਟਰੀ ਦਾ ਕਨਸੈਪਟ ਹੈ ਇਹੋ ਜਿਹੀ ਚੀਜ਼। ਸੋ ਆਪਣੇ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ, ਆਪਣੇ ਪੰਜਾਬ 'ਚ ਵੇਖਣ ਨੂੰ ਮਿਲ ਰਿਹਾ। ਠੀਕ ਆ, ਵਧੀਆ, ਗੁੱਡ ਐਂਡ ਬੈਸਟ। ਆਹ ਵੇਖੋ ਵੀ, ਚੈੱਕ ਕਰੋ ਕਿੰਨੀਆਂ ਫਿਸ਼ ਆ। ਅਵੇ ਕਿੰਨੀਆਂ ਫਿਸ਼ ਵਾਰਸ। ਅੱਜ ਹੈਪੀ ਬਰਥਡੇ ਆ ਤੇ ਅੱਜ ਨਾਲੇ ਵਾਰਸ ਫਿਸ਼ ਵੇਖਣ ਆ। ਆਹ ਕਿੱਦਾਂ ਦੀਆਂ ਫਿਸ਼ ਆ ਬਈ? ਬਾਹਰਲੀ ਕੰਟਰੀ ਦਾ ਜਿਹੜਾ ਕਨਸੈਪਟ ਆ ਉਹ ਆਪਣੇ ਪੰਜਾਬ 'ਚ ਵੇਖਣ ਨੂੰ ਮਿਲਿਆ। ਇੱਥੋਂ ਤਾਈਂ ਤਾਂ ਠੀਕ ਹੈ ਹਨਾ ਐਂਟਰੀ 'ਚੋਂ, ਤੇ ਬਾਕੀ ਅਗਲੇ ਪਾਸੇ ਵੇਖਦੇ ਜਾ ਕੇ ਵੀ ਆਪਾਂ ਨੂੰ ਕੁਝ ਵਧੀਆ ਵੇਖਣ ਨੂੰ ਮਿਲਦਾ ਅਗਲੇ ਸਾਈਡ ਦੇ ਵਿੱਚ। ਗੁੱਡ ਫਿਸ਼ ਸਰਗੁਣ ਵੇਖੀ ਹੈਂ, ਆਹ ਸੋਹਣੀ ਆ। ਆਹ ਫਿਸ਼ ਵੇਖੋ ਵੀ, ਘਰ ਵਿੱਚ ਜਿਨ੍ਹਾਂ ਨੇ ਵੀ ਫਿਸ਼ ਰੱਖੀਆਂ ਵਾ, ਉਹ ਇਹਨੂੰ ਕਹਿੰਦੇ ਆਰੇ ਲੱਗੇ ਆਰੇ ਲੱਗਣਾ, ਇਹਦੇ ਨਾਲ ਆਰੇ ਲੱਗੇ ਰਹਿੰਦੇ ਆ, ਥੋੜਾ ਟੈਨਸ਼ਨ ਵੀ ਘੱਟ ਹੁੰਦੀ ਆ। ਜਿਸ ਬੰਦੇ ਨੇ ਹੈ ਨਾ ਘਰ 'ਚ ਕੋਈ ਪ੍ਰੋਬਲਮ ਆ ਜਾਂ ਇਕੱਲਾ ਵਾ ਮਹਿਸੂਸ ਕਰਦਾ, ਉਹ ਘਰ 'ਚ ਇਹ ਫਿਸ਼ ਰੱਖ ਸਕਦਾ, ਐਕੁਏਰੀਅਮ ਰੱਖ ਸਕਦਾ। ਲਓ ਜੀ, ਹੁਣ ਜਿਹੜਾ ਨੈਕਸਟ ਪਾਰਟ ਉਹ ਤੁਸੀਂ ਵੇਖੋਗੇ, ਜਿਹੜਾ ਬਾਹਰਲੀਆਂ ਕੰਟਰੀਆਂ ਦਾ ਕੰਸੈਪਟ ਆ, ਇਹ ਵੇਖੋਗੇ। ਆਹ ਚੈੱਕ ਕਰੋ ਬਈ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਹਾਂ, ਸਾਡਾ ਵਾਰਸ ਭੱਜਾ ਹੀ ਫਿਰਦਾ। ਸਰਗੁਣ, ਕਿਵੇਂ ਸਰ, ਕਿੱਦਾਂ ਦਾ ਲੱਗ ਰਿਹਾ? ਵਧੀਆ। ਸਾਡੇ ਜਵਾਕ ਤੇ ਚੱਲ ਖੁਸ਼ ਹੋਏ ਕਿ ਨਹੀਂ। ਛੋਟੀਆਂ ਛੋਟੀਆਂ ਬੱਚੀਆਂ ਤੇ ਛੋਟੇ ਛੋਟੇ ਫਿਸ਼ ਤੋਂ ਆਪਾਂ ਵੱਡੇ ਵੱਲ ਜਾਂਦੇ ਹਾਂ, ਵੱਡੀਆਂ। ਆਹ ਚੈੱਕ ਕਰੋ। ਸੋ ਇਸ ਤੋਂ ਬਾਅਦ ਫਿਨਿਸ਼, ਅੱਗੇ ਖਤਮ ਆ। ਬਾਕੀ ਜੇ ਥੋੜਾ ਬਹੁਤਾ ਬੱਚੇ ਐਂਟਰਟੇਨਮੈਂਟ ਕਰਦੇ, ਫਿਰ ਆਪਾਂ ਤੁਹਾਨੂੰ ਵਿਖਾਵਾਂਗੇ ਉਹ ਵੀ। ਆਹ ਚੈੱਕ ਕਰੋ, ਆਹ ਕਾਫੀ ਵੱਡੀ ਹੈ ਹਨਾ। ਚਲੋ ਜੀ, ਇੱਥੇ ਹੁੰਦਾ ਐਂਡ। ਕਿਵੇਂ ਆ ਸਰਗੁਣ, ਵਧੀਆ ਲੱਗਾ ਸੀ ਵੇਖ ਕੇ? ਹੈ, ਵਧੀਆ ਲੱਗਾ। ਵਾਰਿਸ਼ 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 ਸੋਹਣੀ ਆ ਫਿਸ਼ ਉਹ ਵੀ। ਉਹ ਵਾਰਸ ਭੱਜਾ ਫਿਰਦਾ ਆ। ਓਏ ਵਾਰਸ, ਵਾਰਸ ਕਿੱਥੇ ਚੱਲਿਆ? ਇਹ ਕਿਹੜੀ ਕਾਰ ਆ? ਹੈਂ, ਅੱਛਾ, ਹੈਂ, ਆਹ ਵਾਲੀ ਲੈਣੀ ਆ। ਅੱਛਾ, ਕੋਈ ਉਹ ਸੁੱਟ ਦੇਣਾ ਸਭ ਕੁਝ ਤੂੰ। ਸੋ ਬੱਚਿਆਂ ਦੇ ਐਂਟਰਟੇਨਮੈਂਟ ਵਾਸਤੇ ਬਹੁਤ ਕੁਝ ਆ, ਵੱਡਿਆਂ ਦੇ ਵੀ ਹੈਗਾ ਵਾ ਟੌਇਸ। ਤੇ ਇਧਰਲਾ ਸਾਈਡ ਤੇ ਹੈ ਨਾ ਐਂਟਰਟੇਨਮੈਂਟ ਫੂਡ। ਭੂਤ ਬੰਗਲੇ ਜਾਣਾ ਇਹਦੇ ਵੀ ਆ, ਭੂਤ ਬੰਗਲਾ ਵੀ ਹੈਗਾ ਅੰਦਰ। ਚੱਲ ਆਪਾਂ ਕੀ ਜਾਣਾ ਵਾ, ਬਾਕੀ ਬੱਚਿਆਂ ਦੇ ਖੇਡਣ ਨੂੰ ਜਾਂ ਰਾਈਡ ਕਰਨ ਨੂੰ ਉਹ ਵੀ ਬਹੁਤ ਚੀਜ਼ਾਂ ਹੈਗੀਆਂ ਇੱਥੇ ਤੇ ਪਲੇ ਕਰ ਸਕਦੇ। ਇੱਧਰ ਆ ਜਾਓ ਬਾਹਰ ਸੀ, ਇੱਧਰ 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 ਪਿੱਛੇ ਆ ਜਾਓ, ਪਿੱਛੇ। ਅਜੇ ਟਿਕਟ ਨਹੀਂ ਲਈ ਆਪਾਂ।
ਆਹ ਵੀ ਚੀਜ਼ ਵੇਖੋ, ਛੋਟੇ ਦਾ ਛੋਟੇ ਬੱਚੇ ਤਾਂ ਇੰਜੋਏ ਕਰਦੇ ਕਰਦੇ ਨਾਲ ਵੱਡੇ ਵੀ ਇੰਜੋਏ ਕਰਦੇ ਆ। ਠੀਕ ਆ ਜੀ। ਸੋ ਠੀਕ ਆ, ਆਪਾਂ ਸਾਰਾ ਆਲਾ ਦੁਆਲਾ ਵਿਖਾਤਾ ਵਾ। ਛੋਟਿਆਂ ਦਾ ਆਪਾਂ ਤੇ ਭਊਆ ਝੂਟੇ ਨਹੀਂ ਲੈ ਸਕਦੇ, ਨਾ ਆਪਾਂ ਲਾਏ ਆ ਕਦੀ, ਬਹੁਤ ਡਰ ਲੱਗਦਾ ਆਪਾਂ ਨੂੰ। ਬਾਕੀ ਐਗਜ਼ਿਟ ਇੱਥੋਂ। ਠੀਕ, ਸੋ ਇਹਦੀ ਲੋਕੇਸ਼ਨ ਹੈ ਪਟਾਕਾ ਮਾਰਕੀਟ, new Amritsar. ਟਿਕਟ ਇਹਦੀ ਬਾਹਰ ਤੀਹ ਰੁਪਏ ਲੈਂਦੇ ਆ, ਅੰਦਰ ਜਾ ਕੇ ਸੌ ਰੁਪਏ ਐਕਸਟਰਾ ਤੇ ਆਪਣੇ ਜਿਹੜੀ ਰਾਈਡ ਲੈਣੀ ਉਹ ਐਕਸਟਰਾ। ਠੀਕ ਹੈ ਜੀ। ਸੋ ਚੱਲਦੇ ਆ, ਇੱਥੇ ਕਰਦੇ ਆ ਆਪਣੀ ਵੀਡੀਓ ਸਮਾਪਤ। ਬਾਕੀ ਧੰਨਵਾਦ ਤੁਹਾਡਾ।